ਜੋਰੇ, ਹਰ ਵਾਰੀ ਤੈਨੂੰ ਚੀਜ਼ ਮਿਲਦੀ, ਇਸ ਵਾਰ ਬਾਈ ਦੀ ਲਿਆਂਦੀ ਚੀਜ਼, ਠੀਕ ਐ? ਇਸ ਵਾਰ ਬਾਈ, ਓਏ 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 ਓਏ, ਲੜਨਾ ਨਹੀਂ। ਓਏ, ਇਸ ਵਾਰ ਉਹਦੀ ਲੈ, ਓ ਵੇ, ਐਦਾਂ ਲੜਦੇ। ਕਿਹਾ ਸੀ ਨਾ ਰਹਿਣ ਦੇ, ਬਾਅਦ ਚ ਖੋਲ੍ਹਦੇ।
ਯੁਗਰਾਜ, ਮੰਮਾ ਤੈਨੂੰ ਵੱਡਾ ਸਾਈਕਲ ਲੈ ਦੇਗੀ, ਓਕੇ? ਮੰਮਾ ਵੱਡਾ ਸਾਈਕਲ ਲੈ
ਉਹ ਨਾਲੇ ਉਹ ਤੇਰੇ ਭਾਰ ਦੀ ਵੀ ਨਹੀਂ ਐ, ਉਹ 15 ਕਿਲੋ ਦੀ ਲਿਆਂਦੀ ਐ। ਚੱਲ ਚੁੱਪ ਹੋ ਜਾ, ਚੁੱਪ ਹੋ ਜਾ, ਚੁੱਪ ਹੋ ਜਾ, ਹੁਣ ਮੈਂ ਬਣਾ ਤੇ ਲਵਾਂ। ਆਹ ਨਾ ਪੰਜਾਬ ਨੂੰ ਗਿਫਟ ਮਿਲਿਆ ਸੀ ਉਹਨਾਂ ਕੋਲ, ਗੋਪੀ ਭਾਜੀ ਹੋਣਾਂ ਵੱਲੋਂ, ਤੇ ਜੋਰੇ ਨੇ ਵੇਖ ਲਿਆ ਤੇ ਉਹ ਹੁਣ ਹਟਣ ਨਹੀਂ ਡਿਆ। ਹਾਂਜੀ, ਹਾਂਜੀ, ਹਾਂਜੀ। ਤੇ ਉਹ ਹੁਣ ਵੇਖ ਲਿਆ ਉਹਨੇ ਤੇ ਉਹ ਕਹਿੰਦੇ ਖੋਲ੍ਹ ਕੇ ਦਿਓ, ਤੇ ਮੈਂ ਕਿਹਾ ਚੱਲ ਖੋਲ੍ਹ ਕੇ ਬਣਾਉਂਦੇ ਆਂ। ਇਹ ਗੋਪੀ ਭਾਜੀ ਹੋਣਾਂ ਦਿੱਤਾ ਸੀ 10 ਡਿਸਟ੍ਰਿਕਟ ਵਾਲਿਆਂ ਨੇ। ਤੇ ਵਾਹ ਵਾਹ, ਤੇ ਹੁਣ ਬਣ ਵੀ ਲੈਣ ਦਿਓ, ਸਬਰ ਵੀ ਕਰਿਓ। ਓਧਰ ਤੇ ਹੋ, ਵੇਟ ਤੇ ਕਰ। ਇਹ ਨਾਲੇ ਛੋਟੇ ਬੱਚਿਆਂ ਦਾ ਆ, ਠੀਕ ਐ? ਆਹੋ, ਇਹ ਨਿੱਕੇ ਬੇਬੀ ਨੂੰ ਮਿਲੂਗਾ, ਠੀਕ ਐ?
ਠੀਕ ਐ।
ਹਾਂ, ਤੂੰ ਸਾਈਕਲ ਚਲਾਈਂ, ਪਰ ਵੇਟ ਕਰ, ਵੇਟ। ਅਜੇ ਵੇਟ ਕਰੋ, ਆਹ ਅਜੇ ਵੇਟ ਕਰੋ, ਆਹ ਠੀਕ ਐ। ਇਹ ਸਾਰਾ ਆਹ ਬਹੁਤ ਸੋਹਣਾ ਆ। ਆਹ ਇਹਦਾ ਗਿਫਟ ਏ, ਇਹਦਾ ਗਿਫਟ ਏ ਤੇ ਉਹ ਲੱਗਾ ਹੁਣ ਖੋਲ੍ਹਣ। ਤੇ ਆਹ ਹੀ ਇਹ ਗੋਪੀ ਭਾਜੀ ਹੋਣਾਂ ਨੇ ਦਿੱਤਾ ਸੀ। ਜੋਰੇ, ਪਰ ਤੈਨੂੰ ਨਹੀਂ ਮਿਲੂਗਾ, ਠੀਕ ਐ? ਆਹ ਆ ਸਾਰਾ ਇਹਦਾ ਸਮਾਨ। ਹੁਣ ਆਪਾਂ ਇਹਨੂੰ ਕਰਦੇ ਆਂ ਪੈਕ, ਹੈਂ? ਕਿਉਂਕਿ ਇਹ ਜਦੋਂ ਸਵੇਰੇ ਸਕੂਲੇ ਜਾਂਦਾ ਨਾ ਤੇ ਉੱਥੇ ਵਿਚਾਰੇ ਕੋਲ ਨਿੱਕੀ ਛੋਟੀ ਗੱਡੀ ਤੇ ਉਹ ਲੱਤਾਂ ਘੜੀਸਦਾ ਜਾਂਦਾ ਆ। ਵੱਡੀ ਗੱਡੀ ਹੈਗੀ ਏ, ਉਹ ਸਾਂਝ ਨੇ ਲੁਕੋ ਤੀ ਏ, ਪਤਾ ਨਹੀਂ ਕਿੱਥੇ ਲੁਕੋ ਤੀ ਏ। ਉਹ ਦੂਜੇ ਤੀਜੇ ਦਿਨ ਹਫ਼ਤੇ ਬਾਅਦ ਲੱਭਦੀ, ਉਹ ਸਾਂਝ ਫੇਰ ਖਰੇ ਲੁਕੋ ਦਿੰਦੀ ਉਹਨੂੰ। ਤੇ ਹੁਣ ਅਸੀਂ ਕਿਹਾ ਚੱਲ ਆਹ ਤਿਆਰ ਕਰ ਦਿੰਦੇ ਆਂ, ਤੇ ਉਹ ਜਾਂਦਾ ਜਦੋਂ ਜੋਰੇ ਨੂੰ ਛੱਡਣ ਕਿੰਡਰਗਾਰਟਨ ਤੇ ਉਦੋਂ ਤੰਗ ਹੁੰਦਾ ਆ। ਹਾਂ, ਤੇਰੇ ਲਈ ਬਣਾਉਣ ਡਿਆ ਪੁੱਤ, ਹਾਂ ਹਾਂ, ਤੇਰੇ ਲਈ ਬਣਾਉਣ ਡਿਆ ਆਂ, ਵੇਟ ਕਰ ਲੈ। ਹੁਣ ਇਹਨੂੰ ਬਣਾਉਂਦੇ ਆਂ ਜੋਰੇ, ਪਹਿਲਾਂ ਵੇਟ ਕਰ ਲਓ, ਪਹਿਲਾਂ ਵੇਖ ਤੇ ਲਈਏ ਹੈ ਕਿੱਦਾਂ ਆ, ਠੀਕ ਐ? ਓ ਯਾਰ, ਤੁਸੀਂ ਆਪਣੇ ਸ਼ਸਤਰ ਵਸਤਰ ਚੁੱਕ ਲਿਓ। ਆਹ ਵੇਖ, ਠੀਕ ਐ, ਆ ਲੈ ਭਰਾਵਾ, ਥੱਲੇ ਵੀ ਟੇਬਲ ਏ, ਉਹ ਵੀ ਜਾਂਦਾ ਆ। ਇੱਕ ਮਿੰਟ ਜੋਰੇ, ਪਿੱਛੇ ਹੋ। ਠੀਕ ਐ, ਹਾਂ, ਠੀਕ ਐ। ਚੁੱਪ ਹੋ, ਚੁੱਪ ਹੋ। ਹੈਂ? ਖੋਲ੍ਹ ਦੇ, ਖੋਲ੍ਹ ਦੇ, ਖੋਲ੍ਹ ਦੇ। ਹੈਂ? ਬੰਦ ਕਰੀਂ, ਬੰਦ ਕਰੀਂ। ਉਹ ਭਾਰ ਆ ਗਿਆ, ਬੰਦ ਕਰ ਦੇ। ਮੈਂ ਕਿਹਾ ਚੱਲ ਵਿਹਲੇ ਆਂ ਤੇ ਨਾਲੇ ਵੀਡੀਓ ਬਣਾ ਲੈਂਦੇ ਉਹਨਾਂ ਦੀ ਤੇ ਨਾਲੇ ਪਤਾ ਲੱਗ ਜਾਂਦਾ ਐ। ਹਾਂ, ਇਹ ਬਾਹਰ ਚਾਹੀਦੀ ਸੀ ਵੈਸੇ ਖੋਲ੍ਹਣੀ, ਤੇ ਇਹਨਾਂ ਨੇ ਹੁਣ ਕਾਹਲੀ ਕਰਕੇ ਤੇ ਇੱਥੇ ਖੁਲਾਤੀ। ਇਹ 1 ਸਾਲ ਦੇ ਬੱਚੇ ਦੇ ਲਈ, ਠੀਕ ਹੈ, 1 ਸਾਲ ਪਲੱਸ ਤੋਂ ਜਿਹੜਾ ਬੱਚਾ ਹੁੰਦਾ ਉਹਦੇ ਲਈ, ਇਹਦੇ ਲਈ ਬਹੁਤ ਵਧੀਆ ਹੈ, ਪਰਫੈਕਟ ਹੈ। ਇਹ ਭਾਜੀ ਹੁਣ 2 ਸਾਲ ਪਹਿਲਾਂ ਗਿਫਟ ਦਿੱਤਾ ਸੀ ਸਾਨੂੰ, ਤੇ 2 ਸਾਲ ਪਹਿਲਾਂ ਅਸੀਂ ਖੋਲ੍ਹਿਆ ਨਹੀਂ। ਅਸੀਂ ਕਿਹਾ ਚੱਲ ਨਵੇਂ ਘਰ ਜਦੋਂ ਜਾਵਾਂਗੇ ਉਦੋਂ ਖੋਲਾਂਗੇ। ਉਹ ਦੂਜੀ ਹਲਕੀ ਦੇ ਪਹਿਲਾਂ ਮੈਨੂੰ। ਤੁਸੀਂ ਬਹਿ ਜਾਓ ਥੱਲੇ ਪੁੱਤਰ, ਬਹਿ ਜਾਓ। ਇਹ ਨਾਲੇ ਇੱਕ ਗੋਪੀ ਭਾਜੀ ਹੋਣਾਂ ਨਾਲੇ ਵੀਡੀਓ ਭੇਜਾਂਗੇ, ਗੋਪੀ ਭਾਜੀ ਹੋਣੀ ਵੇਖਣਗੇ, ਇਹਨਾਂ ਚੰਗੀ ਸਾਂਭ ਕੇ ਰੱਖੀ ਚੀਜ਼। ਚੱਲ। ਚਲੋ, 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 ਬੰਦ ਕਰੀਂ। ਬੰਦ ਕਰੀਂ। ਉਹ ਗਲਤੀ ਹੋ ਗਈ ਹੈ ਯਾਰ। ਬੰਦ ਕਰ ਪੁੱਤਰ ਯਾਰ, ਤੁਸੀਂ ਸਾਲੇ ਟਿਕਣ ਥੋੜਾ ਦੇ ਦੇਣੇ ਕਿਸੇ ਨੂੰ। ਉਹ ਫੜਾਈ। ਜੋਰੇ, ਉਹ ਫੜਾਈ, ਇੱਕ ਮਿੰਟ ਹੋ ਜਾ। ਨਹੀਂ, ਰਹਿਣ ਦੇ ਤੂੰ। ਤੁਹਾਡਾ ਤਾਂ ਕੰਮ ਹੀ ਇਹ ਆ। ਪਰੇ ਹੋ, ਪਰੇ ਹੋ। ਪਰੇ ਹੋ ਜਾਓ। ਪਰੇ ਹੋ ਜਾਓ, ਮੈਂ ਛੱਡ ਦੇਣੀ ਇੱਕ ਅੱਧੀ ਤੁਹਾਡੇ ਕੀ ਭਰਾਵਾ, ਬਣ ਗਈ ਏ, ਤੁਹਾਡੀ ਹੋਈ ਏ। ਤੁਹਾਡੀ ਹੋਈ ਏ ਭੈਣ, ਮੈਂ ਨਹੀਂ ਲੈ ਚੱਲਾਂ।
ਉੱਚਾ ਨਹੀਂ ਹੋ ਸਕਦਾ ਸਟੀਅਰਿੰਗ?
ਨਹੀਂ, ਨਹੀਂ, ਉੱਚਾ ਨਹੀਂ ਹੋਣਾ, ਇਸ ਤੋਂ ਉੱਚਾ ਨਹੀਂ ਹੋਣਾ। ਲਾ ਲੈਣਾ, ਵੇਟ ਕਰੋ, ਵੇਟ, ਵੇਟ ਕਰੋ 1 ਮਿੰਟ। ਤੁਸੀਂ ਘਰੇ ਹੋਣੇ ਹੀ ਨਹੀਂ ਚਾਹੀਦੇ ਜਦੋਂ ਇਹ ਬਣਾਉਣ ਲੱਗੇ ਆ।
ਹਮਾਰੀ
ਉਹ ਗੋਪੀ ਭਾ ਵੀ ਕਹਿੰਦਾ ਹੋਣਾ ਮੈਂ ਵੀ ਇੱਥੋਂ ਹੀ ਬਣਾ ਕੇ ਲੈ ਜਾਂਦੇ ਭਰਾਵਾ ਤੁਸੀਂ। ਹਾਂ, ਪਲਾਸ ਵੀ ਚਾਹੀਦਾ ਹੀ ਹੁਣ। ਪਲਾਸ ਪੇਚਕਸ ਦੀ ਵੀ ਲੋੜ ਪੈਣੀ ਹੈ। ਖਲੋ ਜਾਓ ਯਾਰ, ਇੱਧਰ ਹੋਵੋ ਮਾੜਾ ਜਿਹਾ, ਉੱਧਰ ਹੋਵੋ। 1 ਮਿੰਟ ਵੇਟ ਕਰ ਲੋ, ਸਬਰ ਵੀ ਕੋਈ ਚੀਜ਼ ਹੁੰਦੀ ਏ।
ਉੱਧਰ ਵੀ ਕੱਟ ਦੇ।
ਉਹ ਭਰਾਵਾ ਕਾਠੀ ਤੇ ਬਣਾ ਲੈਂਦੇ ਆ, ਵੇਖ, ਕਾਠੀ ਤੇ ਬਣਾ ਲੈਂਦੇ। ਉਹ ਕਾਠੀ ਨਟ ਲਾ ਲੈਂਦੇ। ਉਹ ਖਲੋ ਜਾ 1 ਮਿੰਟ, ਕਾਠੀ ਤੇ, ਉਹ ਭਰਾਵਾ ਕਾਠੀ ਤੇ ਖਲੋ ਜਾ। ਉਹ ਤੇ ਕਾਠੀ ਤੇ ਲਾ ਲੈਂਦੇ। ਭੈ ਖਲੋ ਤੇ ਜਾਓ 1 ਮਿੰਟ। ਓਏ ਆ ਵੇ। ਹੂੰ ਕੀ ਭਰਦੇ ਤੇ ਹੈ ਨਹੀਂ, ਖਲੋ ਜਾਓ ਯਾਰ। ਉਹ ਛੋਟੇ ਬੇਬੀ ਵਾਸਤੇ ਆ ਉਹ। ਓ ਯਾਰ, ਓਏ, ਤੁਸੀਂ ਆਪ ਹੀ ਚਲਾ ਲਓ, ਆਪ ਹੀ ਬੰਦ ਕਰ ਲਓ ਫਿਰ, ਬਿਨਾਂ ਕਾਠੀ ਤੋਂ ਰਹੋਗੇ। ਕਿਆ ਵੇਟ ਕਰ ਲਓ। ਓਏ ਵੇਟ ਕਰ ਲਓ ਭੈਣ ਚੋ, ਵੇਟ ਕਰ ਲਓ ਓਏ।
ਮੈਂ ਧੌਣ ਲਾ ਰਿਹਾ, ਮੈਂ ਪਰੇ ਹੋ ਜਾ ਮੇਰੇ ਕੋਲੋਂ। ਉਹ ਬਣਾ ਤੇ ਲੈਣ ਦੋ। ਕਿਹਾ ਸੀ ਇਹਨਾਂ ਨੂੰ 100 ਲੈਣ ਤੇ ਫਿਰ।
ਕਾਠੀ ਪੁੱਠੀ ਏ, ਪੁੱਠੀ ਕਾਠੀ ਜੋਰ ਦੇ ਪਾਪਾ।
ਯਾਰ ਅਜੇ ਪੁੱਠੀ ਕੀ ਲੱਗਣੀ ਅਜੇ, ਅਜੇ ਆ ਲੈ। ਓਏ ਲੱਗਣੀ ਇੱਥੇ। ਖੜੀ ਜੀ। ਖਲੋ ਜੋ ਯਾਰ। ਜੋਰਿਆ ਖਲੋ ਜੀਦਾ ਹੁੰਦਾ ਹੈ, ਸਬਰ ਕਰ ਲਈਦਾ ਆ। ਮਾਂ ਵਾਂਗੂ ਸਬਰ ਤੇ ਹੈ ਹੀ ਨਹੀਂ ਮਾੜਾ ਮੋਟਾ ਵੀ।
ਬਿਨਾਂ ਕਾਠੀ ਤੋਂ ਬੈਠਣ ਡਏ ਨੇ।
ਉਹ ਭਰਾਵਾ ਕਾਠੀ ਤੇ ਲਾ ਲੈਂਦੇ।
ਕਾਠੀ ਪੁੱਠੀ ਏ, ਜੋਰ ਦੇ ਪਾਪਾ ਲਾਣ ਡੇ।
ਯਾਰ ਇਹ ਘੁੰਮ ਜਾਣੀ ਮੁੜ ਕੇ ਜਿੱਧਰ ਨੂੰ ਮਰਜ਼ੀ ਕਰੇ। ਪਰੇ ਹੋਵੋ ਯਾਰ,
ਜਿੱਧਰ ਹੈ ਵੇ ਲਾਓ, ਜਿੱਧਰ ਹੈ ਤੁਸੀਂ ਉਧਰ ਲਾਓ। ਹਾਂ,
ਪਰੇ ਹੋ ਜਾਓ। ਮੈਂ ਤੁਹਾਡੇ ਛੱਡ ਦੇਣੀ ਇੱਕ ਇੱਕ। ਖਲੋ ਜਾ ਯਾਰ,
ਨਿੱਕੇ ਦਾ ਮੂੰਹ ਵੇਖਿਓ, ਨਿੱਕੇ ਦਾ ਮੂੰਹ ਵੇਖਿਓ,
ਕੋਈ ਗੱਲ ਨਹੀਂ। ਮੂੰਹ ਵੇਖਿਓ ਇੱਥੇ।
ਨਿੱਕੇ ਦਾ ਮੂੰਹ ਵੇਖਿਓ।
ਉਹ ਫੜੀ ਯਾਰ, ਫੜਾ ਲਿਆ, ਲਿਆ ਲਾ ਦਾਂ, ਲਿਆ ਲਿਆ ਲਾ ਦਾਂ।
ਮੈਂ ਚਾਹ ਚੁੱਪ ਚੁੱਪ ਚੁੱਪੇ ਚੁੱਪੇ, ਮੈਨੂੰ ਤੱਕ ਤੇ ਮੈਨੂੰ ਮੈਂ ਤੱਕ ਚੱਕ ਮੈਂ ਤੱਕ ਚੱਕ ਮੈਂ ਤੱਕ ਚੱਕ। ਪੈ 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 ਪੈ
ਹਾਂ ਹਾਂ, ਹੁਣ ਬਣੀ ਆ ਗੱਲ।
ਪੈ ਪੈ ਪੈ।
ਯੁਗਰਾਜ, ਇਹ ਬਾਈ ਦਾ ਆ, ਤੇਰਾ ਨਹੀਂ ਹੈਗਾ। ਓਕੇ ਪੁੱਤੇ, ਨਿੱਕੇ ਬੱਚੇ ਵਾਸਤੇ ਆ।
ਮੈਂ ਤੱਕ ਚੱਕ।
ਉਹਨੂੰ ਸੁੱਟ ਨਾ ਦੇਈ, ਧੱਕਾ ਨਾ ਦੇ ਦੀ ਉਹਨੂੰ।
ਤੇ ਕੋ ਬਹੁਤ ਤੇ ਕੋ ਵੱਡੀਆਂ ਸਾਈਕਲਾਂ ਆ, ਠੀਕ ਹੈ?
ਹਾਂ, ਧੱਕਾ ਨਾ ਦੇ ਦੀ ਉਹਨੂੰ। ਇੱਕ ਮਿੰਟ ਖਲੋ।
ਤੇ ਕੋ ਵੱਡੀ ਸਾਈਕਲ ਕਿੰਨੀਆਂ ਨੇ ਹੁਣ ਉਹਦੀ ਹੈ ਪੁੱਤਰ, ਨਿੱਕਾ ਏ, ਉਹਨੂੰ ਤਾਂ ਕੱਢ ਕੇ ਦਿੱਤੀ ਏ।
ਤੇਰੇ ਕੋਲ ਤਿੰਨ ਸਾਈਕਲਾਂ ਆ, ਦੋ ਤਿੰਨ, ਠੀਕ ਹੈ।
ਹਾਂ, ਤੇ ਕੋ ਮੋਟਰਸਾਈਕਲ ਵੀ ਵੱਡਾ ਪੁੱਤੇ, ਉਹਨੂੰ ਲੈ ਕੇ ਦਿੱਤਾ, ਉਹ ਵਿਚਾਰਾ ਹੈ ਨਾ ਨਿੱਕਾ ਚਲਾਉਂਦਾ ਸੀ।
ਆਹੋ ਪੁੱਤਰ, ਉਹ ਤੁਰ ਕੇ ਜਾਂਦਾ ਸੀ ਉੱਥੇ।
ਫਿਰ ਇਹ ਸਾਈਕਲ ਵੀ ਨਹੀਂ ਨਾ ਉਹਨੂੰ ਆਪਣੀ ਦਿੰਦਾ ਜਿਹੜੀ ਲੈ ਕੇ ਜਾਂਦਾ ਕਿੰਡਰਗਾਰਟਨ।
ਆਹ ਤੂੰ ਉਹਨੂੰ ਆਪਣੀ ਸਾਈਕਲ ਦਿੰਦਾ ਹੁੰਦਾ ਸੀ? ਆ ਬਾਈ ਤਾਂ ਬਣ ਗਿਆ।
ਚੰਗੀ ਤਰ੍ਹਾਂ ਨਾਟਕ ਆ ਸਕਦੇ ਸਾਰੇ।
ਚਲੋ ਐ ਲਿਆ ਖਲੋ ਇੱਕ ਮਿੰਟ।
ਮੈਂ ਤੱਕ ਜਾ।
ਆ, ਪੁੱਤਰ ਪਰ ਤੂੰ ਚਲ ਆਓ ਵੇ, ਆਓ ਵੇ, ਆਓ ਉਧਰ ਵੇਖ ਉਹਦੇ ਕੰਮ ਵੇ। ਫੜਾਈ ਕਿੱਦਾਂ ਰਹਿਣ ਦੇ। ਉਈ
ਜੋਰੇ ਵੇਲਾ ਪੁੱਤਰ, ਤੇਰੇ ਜੋਗੀ ਥੋੜੀ ਏ, ਤੂੰ ਵੱਡਾ ਆ। ਬਾਈ ਨੂੰ ਦੇ ਹਾਂ ਭਲਾ।
ਵੀਡੀਓ ਚਲਾ ਦੇ ਹੁਣ ਨੂੰ। ਹਾਂ ਚਲੋ, ਆ ਕਾਠੀ ਲਾਤੀ। ਖਲੋ ਤੇ ਸਹੀ ਯਾਰ।
ਉਹ ਕਾਰ
ਜੋਰੇ ਪੁੱਤਰ, ਇਹ ਤੇਰੇ ਆਉਣੀ ਨਹੀਂ, ਆਉਣੀ ਨਹੀਂ, ਵੇਟ ਤੇ ਕਰੋ। ਖਲੋ ਜਾਓ ਯਾਰ।
ਨਾਟਕ।
ਓਏ ਇੱਕ ਮਿੰਟ, ਸਬਰ ਵੀ ਕੋਈ ਚੀਜ਼ ਹੁੰਦੀ ਏ।
50 ਗੱਡੀਆਂ ਤੁਹਾਡੇ ਕੋਲ, ਸਬਰ ਤੇ ਕਰ ਲਓ, ਖੋਲ੍ਹ ਤੇ ਲਈਏ ਇੱਕ ਮਿੰਟ।
ਨਟ ਚੰਗੀ ਤਰ੍ਹਾਂ ਕੱਸ ਦਿਓ ਇਹਨਾਂ ਦੇ।
ਨਟ ਯਾਰ
ਉਹ ਕਾਲੀ ਜਿਹੀ ਚੀਜ਼ ਵਿੱਚ ਲੱਗਣੀ ਸੀ ਜੋਰ ਦੇ ਪਾਪਾ।
ਹੈਂ?
ਉਹ ਕਾਲੀ ਚੀਜ਼ ਲੱਗਣੀ ਸੀ ਵਿੱਚ, ਉਹ ਕਾਲੀ ਜਿਹੀ।
ਓਏ ਯਾਰ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਯਾਰ। ਕੀ ਯਾਰ ਇਹ ਕਰਦੇ ਆ? ਢੀਠ ਤੁਸੀਂ ਐਡੇ
ਉਹ ਵੀ ਲੱਗਣੀ ਏ। ਉਹ ਵੀ ਥੱਲੇ ਵੀ ਪਈ ਜੇ ਇੱਕ ਹੋਰ।
ਹੁਣ ਰੋਟੀ ਪੱਕ ਜੂਗੀ।
ਨਟ ਕੱਸ ਦੇਣੇ ਨਾ ਚੰਗੀ ਤਰ੍ਹਾਂ।
ਨਟ ਕੀ ਕੱਸਦੇ ਨੇ, ਉੱਤੇ ਲਿਖਿਆ ਆ 15 ਸਾਲ, 1.5 ਸਾਲ ਦੇ ਬੱਚੇ ਦੀ।
ਚੱਲ ਇੱਕ ਵਾਰੀ ਹੁਣ, ਆਈ ਮਾਂ ਸਦਕੇ, ਕੁਛ ਨਹੀਂ ਹੋਇਆ। ਚੱਲ ਚੱਲ ਜੋਰੇ, ਇੱਕ ਵਾਰੀ।
ਓਏ, ਹੁਣ ਬਣੀ ਆ ਗੱਲ। ਉਹ ਵੇਖ, ਆ ਵੇ ਅੱਗੇ ਪੀ ਵੀ ਲਿਖਿਆ ਆ, ਪੰਜਾਬ ਸਿੰਘ।
ਇੱਥੇ ਕੁਛ ਲਾਓ ਇਹਨਾਂ ਮਾਰ।
ਉੱਤੇ ਲਿਖਿਆ ਵੀ ਏ ਪੀ ਪੰਜਾਬ ਸਿੰਘ। ਹਾਂ, ਚੱਲ ਕੋਈ ਨਹੀਂ, ਉਹ ਵੀਰਾ ਕਹਿੰਦਾ ਲਾ ਲਾ, ਵੀਰਾ ਲਾ ਦਿੰਦਾ ਉੱਤੇ। ਲਾ ਦਿੰਦਾ, ਲਾ ਦਿੰਦਾ।
ਲੈ।
ਹੁਣ ਉਹ ਲੜੀ ਜਾਏਗਾ, ਠੀਕ ਹੈ। ਹੁਣ ਆਹ ਗਈ, ਗਈ।
ਪੁੱਤਰ ਨਿੱਕਾ ਏ।
ਉਹ ਤੇ ਕਿੰਡਰਗਾਰਟਨ ਵਾਸਤੇ ਲਈ ਉਹਨੇ, ਕਿੰਡਰਗਾਰਟਨ ਨਹੀਂ ਤੈਨੂੰ ਛੱਡਣ ਜਾਇਆ ਕਰਨਾ।
ਨਹੀਂ ਪੁੱਤਰ।
ਤੇਰਾ ਸਾਈਕਲ ਥੋੜਾ ਆ, ਬਾਈ ਦਾ ਆ, ਉਹ ਅੱਗੇ ਲਿਖਿਆ ਪੰਜਾਬ, ਉਹ ਵੇ ਪੀ ਲਿਖਿਆ ਅੱਗੇ।
ਉਹਦਾ ਨਾਮ ਵੀ ਲਿਖਿਆ ਅੱਗੇ।
ਉਹਦਾ ਨਾਮ ਵੀ ਲਿਖਿਆ ਅੱਗੇ।
ਤੇ ਉਹਦੇ ਸਟਿੱਕਰ ਨਹੀਂ ਨਿਕਲੇ? ਸਟਿੱਕਰ ਹੋਣੇ ਨੇ, ਹੈ ਨਹੀਂ ਕੋਈ?
ਆ ਸ਼ਾਇਦ, ਪਤਾ ਨਹੀਂ ਹੁਣ। ਇਹਦੇ ਹੱਥ
ਸਟਿੱਕਰ ਹੋਣਗੇ ਮੈਨੂੰ ਲੱਗਦਾ। ਕੁਛ ਹਿਲਦਾ ਲੱਗਦਾ।
ਇਹਨੂੰ ਉੱਤੇ ਬਹਾਤਾ ਆ ਤੇ ਹੁਣ ਉਹ ਉੱਤੇ ਚੀਕਾਂ ਮਾਰੀ ਜਾਂਦਾ। ਪਾਪ ਤੂੰ ਉੱਧਰ ਚੱਲ ਜਾ ਯਾਰ, ਉੱਧਰ ਚੱਲ ਜਾ ਮੇਰਾ ਪੁੱਤਰ, ਠੀਕ ਹੈ? ਚੱਲ। ਤੂੰ ਕਿੱਦਾਂ ਚਲਾ ਲੂੰਗਾ? ਤੂੰ ਆਪਣਾ ਸਾਈਕਲ ਚਲਾ। ਹਾਂ, ਆਹ ਤੇਰਾ ਸਾਈਕਲ ਵੱਡਾ ਆ, ਤੇਰਾ ਥੋੜਾ ਆ।
ਮੰਮਾ ਵੱਡਾ ਟਰੈਕਟਰ ਲੈ ਦੇ। ਚਲੋ, ਤੁਸੀਂ ਨਹੀਂ ਕਰੀ, ਆ ਜਾਓ, ਚਲੋ ਉੱਠ ਕੇ ਚਲਾਓਗੇ, ਚਲੋ। ਚਲੋ ਸੋਈਏ, 2, 2:30 ਵੱਜ ਗਏ ਆ। ਚਲੋ।